ਰੇਟ ਸਪੈਸ਼ਲ ਸੈੱਲ ਅਮਰitsar ਨੇ ਬੀਐਸਐਫ ਅਤੇ ਸੀਆਈਏ ਸਟਾਫ ਗੁਰਦਾਸਪੁਰ ਦੇ ਨਾਲ ਮਿਲ ਕੇ ਇੱਕ ਨੌਜਵਾਨ ਨੂੰ ਅੱਧਾ ਕਿਲੋ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਹੈ ਇਹ ਨੌਜਵਾਨ ਪਾਕਿਸਤਾਨ ਤੋਂ ਹੈਰਨ ਤਸਕਰੀ ਕਰਦਾ ਸੀ ਤੇ ਪਾਕਿਸਤਾਨ ਤੋਂ ਨਸ਼ਾ ਮੰਗਵਾ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਪਲਾਈ ਕਰਦਾ ਸੀ ਪੁਲਿਸ ਅਧਿਕਾਰੀਆਂ ਮੁਤਾਬਕ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਜਿਸ ਤੋਂ ਬਾਅਦ ਇਹ ਵੱਡੀ ਕਾਰਵਾਈ ਹੋਈ ਹੈ ਤੇ ਪੁੱਛਗਿੱਛ ਵਿੱਚ ਇਸ ਤੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ ਸਾਨੂੰ ਇੱਕ ਸਿਕਰਟ ਇਨਫੋਰਮੇਸ਼ਨ ਮਿਲੀ ਸੀ कि ਹਰਮੀਰ ਸਿੰਘ ਇਹਦੇ ਸਾਥੀ ਸੋਨਾ ਤੇ ਹੋਰ ਵਿਅਕਤੀ ਜਿਹੜੇ ਨੇ ਉਹ ਉਹਨਾਂ ਨੂੰ ਹਿੰਦਪਾਕ ਬਾਰਡਰ ਤੋਂ ਫਿਰ ਉਹ ਇੰਦੀ ਇੱਕ ਔਖੇ ਮਿਲੀ ਆ ਤੇ ਮਨਜੋਗ ਸੀਨੀਅਰ ਅਫਸਰਾਂ ਦੀ ਨੌਲੇਜ ਚ ਲਿਆ ਕੇ ਤੇ ਇਹ ਰਮਦਾਸ ਅਜਨਾਲਾ ਰੋਡ ਤੇ ਨਾਕਾ ਲਾਇਆ ਗਿਆ ਤੇ ਬੀਐਸਐਫ ਤੇ ਸੀਆਈ ਗੁਰਦਾਸਪੁਰ ਦੀ ਟੀਮ ਨੇ ਸਾਂਝਾ ਆਪਰੇਸ਼ਨ ਕਰਕੇ ਇਹਨਾਂ ਜਦੋਂ ਗੱਡੀ ਇਹਨਾਂ ਦੀ ਨੋਵਾ ਗੱਡੀ ਆ ਰਹੀ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਸ ਵਿੱਚੋਂ ਜਿਹੜਾ ਵਾ ਉਹ 1/2 ਕਿਲੋ heroin ਰਿਕਵਰ ਹੋਈ ਆ ਇਹਨਾਂ ਦੇ ਜਿਹੜੇ ਦੋ ਸਾਥੀ ਆ ਉਹ ਭੱਜਣ ਵਿੱਚ ਨੇ ਰੇਰਾ ਫਾਇਦਾ ਨਾਲ ਕਾਮਯਾਬ ਹੋ ਗਏ ਆ ਉਹਨਾਂ ਨੂੰ ਆਪਾਂ ਫਦਰ ਇਨਵੈਸਟੀਗੇਸ਼ਨ 'ਚ ਉਹਨਾਂ ਨੂੰ ਕਰ ਰਹੇ ਆ ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਤੇ ਜਿਹਨਾਂ ਬਾਬਾ ਨਾਲ ਸੈਕਟਰ ਤੋਂ ਹਾਂ ਇਹ ਅਜਨਾਲਾ ਰਮਦਾਸ ਰੋਡ ਤੋਂ ਬਿਆਲ ਪੱਟੀਪਿੰਡਾ ਉੱਥੇ ਸਰਹੂਦ ਵੀ ਉਮੀਦ ਹੋ ਸਕਦੀ ਇਹਨਾਂ ਦੀ ਬਿਲਕੁਲ ਜੀ ਬਿਲਕੁਲ ਉਮੀਦ ਹੈਗੀ ਆ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਫੇਰ ਅੱਗੇ ਇਨਵੈਸਟੀਗੇਸ਼ਨ ਕਰਦੇ ਨੇ ਇਹਨੇ ਸਾਥੀ ਇਹ ਤਿੰਨ ਸਾਥੀ ਨੇ ਦੋ ਪਘੋੜੇ ਆਏ ਇੱਕ ਪੜਿਆ ਗਿਆ ਤੇ ਕੀ ਕੀ ਇਹਨਾਂ ਨੂੰ ਗ੍ਰੰਥੀ ਕਰੇ ਅੱਧਾ ਕਿਲੋ ਹੈਰੋਇਨ ਇੱਕ ਨੋਵਾ ਗੱਡੀ ਹੈ ਉਹ ਬਰਾਮਦ ਹੋਈ ਕਿਹੜੀ ਜਗ੍ਹਾ ਇਹ ਡਿਆਲ ਭੱਟੀ ਪਿੰਡ ਤੋਂ ਅਜਨਾਲਾ ਰਮਦਾਸਪੁਰ ਦੇ ਉੱਥੋਂ ਸਟੇਟ ਸਪੈਸ਼ਲ ਸੈੱਲ ਅਮਰitsar ਨੇ ਬੀਐਸਐਫ ਅਤੇ ਸੀਆਈਏ ਸਟਾਫ ਗੁਰਦਾਸਪੁਰ ਦੇ ਨਾਲ ਮਿਲ ਕੇ ਇੱਕ ਨੌਜਵਾਨ ਨੂੰ ਅੱਧਾ ਕਿਲੋ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਹੈ ਇਹ ਨੌਜਵਾਨ ਪਾਕਿਸਤਾਨ ਤੋਂ ਹੈਰਨ ਤਸਕਰੀ ਕਰਦਾ ਸੀ ਤੇ ਪਾਕਿਸਤਾਨ ਤੋਂ ਨਸ਼ਾ ਮੰਗਵਾ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਪਲਾਈ ਕਰਦਾ ਸੀ ਪੁਲਿਸ ਅਧਿਕਾਰੀਆਂ ਮੁਤਾਬਕ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਜਿਸ ਤੋਂ ਬਾਅਦ ਇਹ ਵੱਡੀ ਕਾਰਵਾਈ ਹੋਈ ਹੈ ਤੇ ਪੁੱਛਗਿੱਛ ਵਿੱਚ ਇਸ ਤੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ ਸਾਨੂੰ ਇੱਕ ਸਿਕਰਟ ਇਨਫੋਰਮੇਸ਼ਨ ਮਿਲੀ ਸੀ ਕਿ ਹਰਮੀਤ ਸਿੰਘ ਇਹਦੇ ਸਾਥੀ ਸੋਨਾ ਤੇ ਹੋਰ ਵਿਅਕਤੀ ਜਿਹੜੇ ਨੇ ਉਹ ਉਹਨਾਂ ਨੂੰ ਹਿੰਦਪਾਕ ਬਾਰਡਰ ਤੋਂ ਫਿਰ ਉਹ ਹਿੰਦੀ ਇੱਕ ਔਖੇ ਮਿਲੀ ਹੈ ਤੇ ਮਾਣਯੋਗ ਸੀਨੀਅਰ ਅਫਸਰਾਂ ਦੀ ਨੌਲੇਜ ਚ ਲਿਆ ਕੇ ਤੇ ਇਹ ਰਮਦਾਸ ਅਜਨਾਲਾ ਰੋਡ ਤੇ ਨਾਕਾ ਲਾਇਆ ਗਿਆ ਤੇ ਬੀਐਸਐਫ ਤੇ ਸੀਆ ਗੁਰਦਾਸਪੁਰ ਦੀ ਟੀਮ ਨੇ ਸਾਂਝਾ ਆਪਰੇਸ਼ਨ ਕਰਕੇ ਇਹਨਾਂ ਜਦੋਂ ਗੱਡੀ ਇਹਨਾਂ ਦੀ ਨੋਵਾ ਗੱਡੀ ਆ ਰਹੀ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਸ ਵਿੱਚੋਂ ਜਿਹੜਾ ਵਾ ਉਹ ਅੱਧਾ ਕਿਲੋ ਹੈਰੋਇਨ ਰਿਕਵਰ ਹੋਈ ਹੈ ਤੇ ਇਹਨਾਂ ਦੇ ਜਿਹੜੇ ਦੋ ਸਾਥੀ ਆ ਉਹ ਭੱਜਣ ਵਿੱਚ ਨੇ ਰੇੜਾ ਫੜਾ ਕਾਮਯਾਬ ਹੋ ਗਏ ਆ ਉਹਨਾਂ ਨੂੰ ਆਪਾਂ ਫਤਿਹ ਯੂਨੀਵਰਸਿਟੀ ਜੇ ਉਹਨਾਂ ਨੂੰ ਕਰ ਰਹੇ ਆ ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਤੇ ਜੇ ਨਾ ਬਾਬਾ ਨਾਲ ਸੈਕਟਰ ਤੋਂ ਹਾਂ ਇਹ ਅਜਨਾਲਾ ਰਮਦਾਸ ਰੋਡ ਤੋਂ दयाल पट्टी ਪਿੰਡਾ ਉੱਥੇ ਸਰਹੂਰੀ ਉਮੀਦ ਹੋ ਸਕਦੀ ਹੈ ਨਾ ਬਿਲਕੁਲ ਜੀ ਬਿਲਕੁਲ ਉਮੀਦ ਹੈਗੀ ਆ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਫੇਰ ਅੱਗੇ ਹੈ ਇਨਵੈਸਟੀਗੇਸ਼ਨ ਦਾ ਇਹ ਤਿੰਨ ਸਾਥੀ ਨੇ ਦੋ ਪਗੋੜੇ ਆ ਇੱਕ ਫੜਿਆ ਗਿਆ ਤਾਂ ਕੀ ਕੀ ਇਹਨਾਂ ਨੂੰ ਗ੍ਰੰਥੀ ਕਰੇ ਆਧਾ ਕਿਲੋ ਹਰੋਇਨ ਇੱਕ ਨੋਵਾ ਗੱਡੀ ਆ ਉਹ ਬਰਾਮਤ ਹੋਈ ਕਿਹੜੀ ਜਗ੍ਹਾ ਦੀ ਇਹ ਡਿਆਲ ਪੱਟੀ ਪਿੰਡ ਤੋਂ ਅਜਨਾਲਾ ਰਮਦਾਸ ਫੋਟ ਦੇ ਉੱਥੇ